ਹਨਾ?
ਮੱਤੀਆਂ।
ਮੱਥੀਆਂ ਕਿੰਨੇ ਦੀਆਂ?
ਪੰਜਾਹ ਦੀਆਂ।
ਤੇ ਇੱਕ ਲੈ ਲਿਆ ਮੰਦਲ।
ਹੂੰ।
ਕਿੰਨੇ ਫੜਾਈ ਸੀ?
ਸੌ ਰੁਪਇਆ।
ਸੌ ਰੁਪਇਆ। ਆਹ ਲੈਣੀਆਂ ਲੱਕੜਾਂ ਵਾਲੀਆਂ?
ਨਹੀਂ, ਹੋਰ।
ਹੋਰ ਆਹ ਤਾਂ ਟੋਟੇ ਜਿਹੇ ਆ ਦੇ ਨਾ।
ਹਾਂ।
ਚੱਲ ਲੈ ਲਾ ਫਿਰ, ਮੈਨੂੰ ਤਾਂ ਕੀ ਆ। ਆਹ ਦੇਖ ਸਕਦੇ ਹੋ, ਕੀ ਨਾਮ ਆ ਤੇਰਾ?
ਮੇਰਾ ਜਸ਼ਨ।
ਜਸ਼ਨ ਸਿੰਘ। ਇਹਦੇ ਚਾਚੇ ਦਾ ਦੋ ਦਿਨ ਵਿਆਹ ਗੇੜਿਆ, ਇਹਨੂੰ ਤਾਂ ਚਾ ਚੜਿਆ। ਹੁਣ ਇਹਦੇ ਚਾਚੇ ਦਾ ਵਿਆਹ, ਇਹਨੂੰ ਕਾਹਤੋਂ ਚਾ ਚੜਿਆ? ਇਹਨੇ ਕਿਹਾ ਹੁਣ ਮੇਰੀ ਵਾਰੀ ਪੱਕੀ ਆ। ਇਸੇ ਖੁਸ਼ੀ 'ਚ ਇਹ ਕਹਿੰਦਾ ਪੇਸਟਰੀਆਂ ਦਾ ਮੈਂ ਡੱਬਾ ਲੈ ਕੇ ਜਾਣਾ। ਆਹ ਦੇਖੋ ਪੇਸਟਰੀਆਂ ਦਾ, ਕਹਿੰਦਾ ਵੀਹ ਵਾਲੀਆਂ ਹੈਗੀਆਂ ਜਾਂ ਦੋ ਤਿੰਨ ਡੱਬੇ ਇਕੱਠੇ ਕਰ। ਮੈਂ ਕਿਹਾ ਯਾਰ ਇੰਨੇ ਹੈ ਨਹੀਂ।
ਇੱਕ ਲੈ ਗਿਆ ਇੱਕ ਇੱਕ।
ਮੈਂ ਤੇਰੀ ਪਰਸਨੈਲਿਟੀ ਬਣਾਈ ਜਾਂਦਾ, ਤੂੰ ਆਪਦੀ ਡੰਡ ਲਾਈ ਜਾਂਦਾ। ਚੱਲ ਕਹਿੰਦਾ ਇੱਕ ਹੀ ਲੈ ਕੇ ਜਾਣੀ ਆ। ਦੇਖੋ ਤਾਜ਼ੀ ਆ ਬਿਲਕੁਲ, ਓਕੇ ਰਿਪੋਰਟ ਆ ਇਹਦੀ। ਹੁਣ ਇਹ ਕਹਿੰਦਾ ਮੇਰੀ ਵਾਰੀ ਆ ਬਸ, ਦੋ ਹਜ਼ਾਰ ਪੱਚੀ ਨਹੀਂ ਲੰਘਣ ਦੇਣਾ ਮੈਂ। ਓਕੇ ਜੀ। ਆਹ ਵਾਲੀਆਂ ਚੀਜ਼ਾਂ ਤੁਹਾਨੂੰ ਆਮ ਦੇਖਣ ਨੂੰ ਮਿਲਣਗੀਆਂ। ਪਹਿਲਾਂ ਤਾਂ ਝੱਕ ਹੀ ਆਊਗਾ ਐ ਐ ਜਨੌਰਾਂ ਵਾਂਗੂ। ਆ ਦੇਖੋ।
ਆਹ ਮਿੱਠਾ ਵਾਲਾ।
ਲੈ।
ਓਏ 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 ਸਵਾ ਸਾਰਾ।
ਹੋਰ ਪੰਜਾਂ ਦੀ ਹਜੇ ਤੱਕ ਹੋਰ ਇਹਨੂੰ ਪਸੰਦ ਨਹੀਂ ਆਈ ਚੀਜ਼। ਪਾਸੇ ਹੋਰ ਕੁੜੀਏ ਤੂੰ।
ਪਹਿਲੇ ਲੈ ਹਦੀ ਔਰ ਦੇ।
ਕੀ?
ਓ ਹਾਂ, ਨਹੀਂ ਨਹੀਂ, ਆਹ ਨਹੀਂ।
ਆਹ ਕੀ?
ਉਹ ਮਠਿਆਈ।
ਮਠਿਆਈ ਖਾਲੀ ਆ ਤਾਂ।
ਉਹ ਨਿਰਮਲ ਲਿਆਉਣਾ ਕੁਛ ਦੁਕਾਨ ਤੋਂ?
ਬੋਲ।
ਇੱਕ ਹਰੀ।
ਆਪਣੇ ਘਰ ਤੱਕ ਕਰਾ ਦੇ ਇਹਨਾਂ ਨੇ। ਉਹਦਾ ਸੌ ਰੁਪਏ ਜਮਾ ਕਰਾਂਗੇ ਸਮੀਤਾਂ ਦਾ।
ਇੱਕ ਹਰੀ ਅੱਖ ਦੇ ਦੋ।
ਕੋਈ ਗਾਣਾ ਹੀ ਸੁਣਾ ਦੇ ਯਾਰ। ਸੁਣਾਈ।
ਰਿੰਗ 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 ਤਾਂ ਫੋਨ ਵੱਜੀ ਆਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸਦੀ ਆਵੇ।
ਨਹੀਂ, ਉਹ ਪਹਿਲਾਂ ਵਾਲਾ ਜਿਹੜਾ ਪਹਿਲਾਂ ਸੀ। ਚੌਕੂ ਆਪ ਚੁੰਨੂ ਵਿੱਚ ਤੂੰ ਕੀ ਕੰਮ ਚ ਜਵਨ ਚੁੰਮ ਤੇ ਤਬ ਦੇ ਦਾ ਸੁਣਾ।
ਲਾਮਾ।
ਯਾ ਬੂਸ਼ਾ।
ਯੂ
ਇਹ ਬਾਈ ਚਾਈਨੀਜ਼ ਭਾਸ਼ਾ ਬੋਲ ਰਿਹਾ ਸ਼ੂਸ਼ਾਂ ਵਾਲੀ, ਠੀਕ ਆ? ਆ ਦੇਖ ਸਕਦੇ ਹੋ।
ਸ਼ੂਸ਼ਾ ਹਾਂ ਲਾਲਾ ਸੀ।
ਸ਼ੂਸ਼ਾ ਸ਼ੀਸ਼ੂ ਫਾ ਕਾ ਸ਼ੀ ਚੰ ਪੀ ਤੀ ਫਾ ਚੀ ਚੁ। ਹਾਂ, ਆ ਇੱਕ ਸੌ ਅੱਸੀ ਰੁਪਏ ਦਾ ਕੀ ਕਰਨਾ?
ਟੀਵੀ ਚ ਬਣਿਆ।
ਟੀਵੀ 'ਚ ਤੇ ਟੀਵੀ 'ਚ ਕਿ ਰਿਸੀਵਰ 'ਚ?
ਅਰਸੀ ਵਟ ਸੱਚ।
ਤੇ ਰਿਸੀਵਰ ਖੋਲ ਕੇ ਲਿਆ ਫਿਰ।
ਨਹੀਂ ਯਾਰ, ਤੂੰ ਪਾਉਣੇ ਤਾਂ
ਨਹੀਂ ਪਾਉਂਦਾ ਮੈਂ।
ਪਾ ਦੇ ਯਾਰ।
ਨਹੀਂ, ਰਿਸੀਵਰ ਦੇ ਵਿੱਚ ਯਾਰ ਖੋਲ ਕੇ ਤਾਂ ਲਿਆਉਣਾ ਪਊ ਰਿਸੀਵਰ। ਇਹ ਕਹਿੰਦਾ ਰਿਸੀ- ਪਹਿਲਾਂ ਕਹਿੰਦੇ ਟੀਵੀ 'ਚ ਪੈਸੇ ਪਾ। ਮੈਂ ਕਿਹਾ ਟੀਵੀ ਤਾਂ ਔਖਾ ਚੱਕਣਾ, ਰਿਸੀਵਰ 'ਚ ਪਾਉਣੇ ਹੋਣਗੇ। ਇਹਨੇ ਗਲਤ ਦੱਸੀ ਜਾਂਦਾ।
ਨਹੀਂ ਏ।
ਹੋਰ
ਪਲਾਸ ਲਿਆ ਤੇ ਪੇਚਕਸ।
ਰਿਸੀਵਰ ਦੇ ਵਿੱਚ ਪਾਉਣੇ ਆ, ਰਿਸੀਵਰ ਦੇ ਪਹਿਲਾਂ ਨਟ ਖੋਲ੍ਹਣੇ ਪੈਣਗੇ, ਫਿਰ ਪੈਣਗੇ।
ਐ ਦੇ।
ਰਿਸੀਵਰ ਤਾਂ ਲਿਆ ਚੱਕ ਕੇ ਇਹਨੂੰ ਕਹਿ ਬਈ।
ਕੰਪਨੀ ਕਿਹੜੀ ਆ?
ਏਅਰਟੈਲ।
ਦੂਜੂ ਕਰ ਜਿਹੜਾ ਪਹਿਲਾਂ ਵਾਲਾ ਐਕਸ਼ਨ, ਫਿਰ ਪੱਕਾ ਹੀ ਪਾ ਦੂੰਗਾ ਥੱਲੇ 'ਚ ਬਹਿ ਕੇ। ਤੂੰ ਕਰਕੇ ਦਿਖਾ ਦੇ ਯਾਰ।
ਕਰੀ ਏਅਰਟੈਲ। ਕਿਹੜਾ?
ਖਾਣੇ ਕੀ
ਹਾਂ, ਖਾਨੇ ਕੀ ਢਾਬ। ਮੈਂ ਪੁੱਛਿਆ ਡਿਸ਼ ਦੀ ਕੰਪਨੀ ਕਿਹੜੀ ਆ, ਕਹਿੰਦਾ ਖਾਨੇ ਕੀ ਢਾਬ। ਅੰਧੇਰਾ ਕਾਇਮ ਰਹੇ। ਕੀ ਹਾਲ ਆ?
ਠੀਕ ਹੈ।
ਠੀਕ ਆ। ਕੀ ਲੈਣਾ?
ਮੈਨੂੰ ਤਾਂ ਤੂੰ ਦਸਾਂ ਦੋ ਬੜਕ ਸੱਪ ਦੇ ਵੀਹਾਂ ਦੀ ਪੱਤੀ ਤੇ ਦਸ ਦੋ ਦਸਾਂ ਦੀਆਂ ਸ਼ੈਂਪੂ ਦੀਆਂ ਬੋਤਲਾਂ।
ਠੀਕ ਠੀਕ ਆ, ਠੀਕ।
ਦਸ ਦੋ ਬਾਰ ਸਰਫ ਦੇ।